ਹਾਂਜੀ ਦੋਸਤੋ, ਆਪਾਂ ਬਣਾ ਰਹੇ ਹਾਂ ਤੂੜੀ ਤੇ ਗੱਲਾਂ ਕਰਦੇ ਹਾਂ ਤੁਹਾਨੂੰ ਭਰਾਵਾਂ ਦੇ ਨਾਲ, ਦੱਸਦੇ ਹਾਂ ਭਾਊ ਜੀ ਜਿਹੜੀ ਤੂੜੀ ਬਣਾਉਣ ਦਾ ਕੰਮ ਜਿਹੜਾ ਅੱਗੇ ਸੀ ਜੀ, ਪੂਰੇ ਚਾਰ ਚਾਰ ਪੰਜ ਪੰਜ ਦਿਨ ਚੱਲਦਾ ਸੀ, ਧੜਾਂ ਲਿਪਣੀਆਂ, ਕਿਉਂਕਿ ਡੰਬੇ ਨਾਲ ਤੂੜੀ ਕੱਢਦੇ ਹੁੰਦੇ ਸਾਂ ਤੇ ਉਹਨੂੰ ਦੋ ਦੋ ਦਿਨ ਤਿੰਨ ਤਿੰਨ ਦਿਨ ਬਾਈ ਜੀ ਕੁੱਟ ਕੇ ਦਬਾ ਕੇ ਤੇ ਫਿਰ ਉਹਨੂੰ ਲਿਪਦੇ ਹੁੰਦੇ ਸਾਂ। ਕਈ ਧੜਾਂ ਲਾਉਂਦੇ ਹੁੰਦੇ ਸੀਗੇ, ਪੱਲੇ ਵੀ ਆ ਦਿੰਦੇ ਆ, ਧੜਾਂ ਵੀ ਆ ਦਿੰਦੇ, ਜਿਵੇਂ ਮਾਝੇ ਮਾਲਵੇ ਵਾਲੇ ਵੀਰ ਹਨਾ। ਤੇ ਮਾਝੇ ਦੇ ਵਿੱਚ ਜਿਹੜੇ ਕੁੱਪ ਬਣਾਏ ਜਾਂਦੇ ਆ ਤੂੜੀ ਵਾਲੇ ਹਨਾ, ਤੇ ਜਗਰੂਪ ਸਿੰਘ ਦੀ ਮਸ਼ੀਨ ਆ ਕਾਲੇ ਵਾਲਿਆਂ ਦੀ ਹਨਾ, ਤੇ ਕੱਢੀ ਜਾਂਦਾ ਭਾਈ ਧੂੜਾਂ। ਤੇ ਇੱਕ ਬੇਨਤੀ ਕਰਦਾ ਮਸ਼ੀਨਾਂ ਵਾਲਿਆਂ ਨੂੰ ਵੀ ਭਾਊ ਸਾਹਿਬ ਜੀ, ਕਿਉਂਕਿ ਇਸ ਵਾਰ ਬਹੁਤ ਨੁਕਸਾਨ ਹੋਏ ਆ ਕਿਸਾਨਾਂ ਦੇ, ਤੇ ਜਿਹੜੀਆਂ ਤੂੜੀ ਵਾਲੀਆਂ ਮਸ਼ੀਨਾਂ ਵਾ ਇਹਨਾਂ ਨੂੰ ਵੀ ਜਿਹੜਾ ਅੱਗ ਬੁਝਾਉਣ ਵਾਲਾ ਹੁੰਦਾ ਇੱਕ ਪਾਊਡਰ ਜਿਹਾ, ਜੇ ਕਿਤੇ ਮਾੜੀ ਮੋਟ ਲੱਗ ਜਾਂਦੀ ਆ ਤੇ ਉਹ ਪਾਊਡਰ ਦੇ ਨਾਲ ਸਲਿੰਡਰ ਹੁੰਦਾ ਬਾਈ ਜੀ, ਬਿਲਕੁਲ ਅੱਗ ਬੁਝਾ ਦਿੰਦਾ ਕਿਤੇ ਮਾੜਾ ਮੋੜ ਕਿਤੇ ਲੱਗ ਜੇ ਤੇ ਹਨਾ। ਤੇ ਜ਼ਰੂਰ ਰੱਖਣੇ ਚਾਹੀਦੇ ਆ ਜੀ। ਤੇ ਅੱਜ ਦੇ ਜ਼ਮਾਨੇ ਦਾ ਤੇ ਪਹਿਲੇ ਜ਼ਮਾਨੇ ਦਾ ਬੜਾ ਫਰਕ ਸੀ ਜੀ ਹਨਾ। ਤੇ ਮੁੰਡਾ ਵੇਖੋ ਜਗਰੂਪ ਦਾ, ਜਗਰੂਪ ਦਾ ਕਾਕਾ ਡਿਆ ਤੂੜੀ ਬਣਾਉਣ, ਨਾਲ ਗੁਰਦੇਵ ਬਾੜ ਬੈਠਾ ਤੇ ਵੇਖੋ ਚੱਲਦੀ ਮਸ਼ੀਨ ਹਨਾ। ਤੇ ਬਾਕੀ ਆਹ ਵੇਖੋ ਜਾਲੀਆਂ, ਘੱਟਾ ਕਿੰਨਾ ਉੱਡਦਾ ਹਨਾ। ਮੈਂ ਨਾ ਵੀ ਜਾਲੀਆਂ ਹਿਸਾਬ ਕਿਤਾਬ ਨਾਲ ਜਿਹੜਾ ਮਗਰਲਾ ਪਾਸਾ ਨਾ ਉਹ ਤਾਂ ਜ਼ਰੂਰ ਵੀ ਜਿਹੜਾ ਕੋਈ ਮਿੱਟੀ ਘੱਟਾ ਇਹੋ ਜਿਹਾ, ਕਈਆਂ ਨੇ ਜਾਲੀਆਂ ਬਾਈ ਜੀ ਲਵਾਈਆਂ, ਘੱਟਾ ਛੱਡ ਭਾਊ ਜੀ ਮਾਸਾ ਨਹੀਂ ਕਿਤੇ ਘੱਟਾ ਬਾਹਰ ਜਾਂਦਾ, ਇਹੋ ਜਿਹੀਆਂ ਜਾਲੀਆਂ ਲੱਗੀਆਂ ਹੋਈਆਂ ਫਿਕਸ। ਤੇ ਜੇ ਉਹ ਜਾਲੀਆਂ ਲਾਉਣੀਆਂ ਤੇ ਜਿਹੜੇ ਮਗਰਲੀ ਜਾਲੀ ਆ ਬਾਈ ਜੀ ਉਹਨੂੰ ਜ਼ਰੂਰ ਮਾੜੀ ਜੀ ਖੁੱਲੀ ਰੱਖਿਆ ਕਰੋ ਜਾਲੀ, ਜਿਹੜਾ ਵੀ ਮਿੱਟੀ ਘੱਟਾ ਨਿਕਲਦਾ ਰਵੇ ਹਨਾ। ਕਈਆਂ ਦੀਆਂ ਜਾਲੀਆਂ ਬਿਲਕੁਲ ਬੰਦ ਹੀ ਕੀਤਾ ਪਿਆ ਕੰਮ ਵੀ ਘੱਟਾ ਘੁੱਟਾ ਵੀ ਟਰਾਲੀ ਭਰ ਜੇ ਹਨਾ। ਇਹ ਲਾਲਚ ਨਾ ਕਰਿਆ ਕਰੋ, ਇੰਨਾ ਕੁ ਖਿਆਲ ਰੱਖੋ ਮੇਰੇ ਵੀਰ, ਠੀਕ ਆ ਬਾਈ ਜੀ। ਤੇ ਚਲੋ ਅੱਗੇ ਦਿਨ ਕਾਫੀ ਲੰਘ ਜਾਂਦੇ ਸੀਗੇ, ਲੋਕ ਅੱਠ ਅੱਠ ਦਸ ਦਸ ਬੰਦੇ ਵਿੜੀ ਪਾ ਕੇ ਕੰਮ ਕਰਦੇ ਹੁੰਦੇ ਸੀ ਪਿੰਡਾਂ ਦੇ ਵਿੱਚ, ਮੈਂ ਤੇਰੇ ਨਾਲ ਕਰਾਤਾ, ਤੂੰ ਮੇਰੇ ਨਾਲ ਕਰਾਤਾ ਹਨਾ। ਮੇਰੇ ਦੋਸਤ ਹੀ, ਮੇਰੇ ਮਿੱਤਰ ਹੁੰਦਾ ਸੀ ਮੀਕਾ ਬਾਈ, ਅਸੀਂ ਇੱਕ ਦੂਜੇ ਨਾਲ ਰਲ ਕੇ ਕੰਮ ਕਰ ਲੈਂਦੇ ਸਾਂ। ਮੇਜਰ ਸੋ ਹੁੰਦਾ ਸੀ, ਲਾਡੀ ਭਾ ਹੁੰਦਾ ਸੀ ਸਾਡਾ ਮਾਲਵੇ ਦਾ ਬਾਈ, ਇਕੱਠੇ ਕੰਮ ਕਰਦੇ ਰਹੇ ਆ, ਲਸਣ ਗੋਡਣੇ, ਪੁਦੀਨੇ ਲਾਉਣੇ, ਬੜਾ ਸਿਸਟਮ ਚੱਲਦਾ ਹੁੰਦਾ ਸੀ ਹਨਾ। ਤੇ ਧੜਾਂ ਲਿਪਣੀਆਂ, ਮੈਂ ਤੇਰੇ ਨਾਲ ਲਵਾ ਦਾਂ ਤੇ ਉਹ ਮੇਰੇ ਨਾਲ ਲਵਾ ਦਿੰਦੇ ਹੁੰਦੇ ਸੀ ਹਨਾ। ਤੇ ਪਿੱਛੇ ਟਰਾਲੀ ਤੇ ਲਿਖਿਆ ਰੰਧਾਵਾ ਫਾਰਮ, ਤੇ ਆਪਾਂ ਨੂੰ ਤਾਂ ਤੁਸੀਂ ਜਾਣਦੇ ਹੀ ਜੇ Dilbag Randhawa, ਠੀਕ ਆ ਸੱਜਣੋ। ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ। ਤੇ ਖੇਤਾਂ ਦੇ ਆਉਂਦੇ ਆ ਨਜ਼ਾਰੇ ਵੱਖਰੇ, ਪਿੰਡਾਂ ਦੇ ਹੁੰਦੇ ਆ ਰਿਵਾਜ ਵੱਖਰੇ। ਤੇ ਇੱਕ ਦੋ ਦਿਨਾਂ ਦੇ ਵਿੱਚ ਹੀ ਹੁਣ ਤਾਂ ਤੂੜੀ ਬਾਈ ਜੀ ਅੱਜ ਬਣਾਈ ਆ ਤੇ ਰਾਤੋਂ ਰਾਤ ਨਾਲ ਦੀ ਨਾਲ ਹੀ ਬਰਾਂਡੇ ਭਰੀ ਜਾਂਦੇ ਆ ਹਨਾ। ਤੇ ਬੜਾ ਫਰਕ ਆ ਜੀ ਅੱਜ ਦੇ ਜ਼ਮਾਨੇ ਦਾ ਤੇ ਪਹਿਲਾਂ ਵਾਲੇ ਜ਼ਮਾਨੇ ਦਾ, ਠੀਕ ਆ ਜੀ।
ਤੇ ਭਾਈਚਾਰਾ ਲੋਕਾਂ ਦੇ ਵਿੱਚ ਪ੍ਰੇਮ ਬਹੁਤ ਹੁੰਦਾ ਸੀ। ਹੁਣ ਤਾਂ ਬਾਈ ਜੀ ਲੋਕਾਂ ਦੀ ਜਾਨ ਨਿਕਲ ਜਾਂਦੀ ਆ। ਵੇਖੋ, ਸਭ ਤੋਂ ਲਾਸਟ ਆਪਾਂ ਤੂੜੀ ਲੱਗਿਆ ਬਣਾਉਣ, ਹਨਾ, ਵੀ ਮਾਲਕ ਮਿਹਰ ਹੀ ਕਰੇ ਸਾਰੇ ਕਿਸਾਨ ਭਰਾਵਾਂ ਦੇ। ਤੇ ਲੋਕ ਡਰਦੇ ਹੀ ਵਿਚਾਰੇ ਵੀ ਕਿਤੇ ਕੋਈ ਨੁਕਸਾਨ ਨਾ ਹੋ ਜੇ, ਅੱਗ ਨਾ ਲਾ ਦੇ, ਹਨਾ। ਤੇ ਵੇਖੋ ਅਰਜਨ ਮਹਿੰਦਰਾ ਛੇ ਸੌ ਪੰਜ ਡੀ ਆਈ, ਕਿਆ ਬਾਤ ਹੈ ਨਾ, ਨਿੱਕਾ ਸ਼ੇਰ ਕਿਹੜਾ ਧੂੜਾਂ ਕੱਢੀ ਜਾਂਦਾ ਜਗਰੂਪ ਦਾ ਕਾਕਾ। ਤੇ ਬਾਕੀ ਆਪਦੇ ਸੁਝਾਅ ਜ਼ਰੂਰ ਦਿਆ ਜੇ ਮੇਰੇ ਮਿੱਤਰੋ, ਠੀਕ ਆ। ਤੇ ਕੀ ਜਿਨ੍ਹਾਂ ਵੀਰ ਭਰਾਵਾਂ ਦੇ ਨਾੜ ਜਾਂ ਤੂੜੀਆਂ ਸੜ ਗਈਆਂ, ਜਿਨ੍ਹਾਂ ਕੋਲ ਨਾੜ ਖੜੇ ਆ ਭਾਊ ਜੀ, ਆਪਣਾ ਨੰਬਰ ਜ਼ਰੂਰ ਦਿਆ ਕਰੋ ਵਿੱਚ ਵੀ ਜੇ ਕਿਸੇ ਦੇ। ਵੇਖੋ ਸਾਡੇ ਵੀਰਾਂ ਨੇ ਤੀਹ ਕਿੱਲੇ ਇੱਕ ਨੇ, ਪੰਦਰਾਂ ਕਿੱਲੇ ਇੱਕ ਨੇ ਤੇ ਪੰਜ ਕਿੱਲੇ ਇੱਕ ਨੇ ਫ੍ਰੀ ਨਾੜਾਂ ਦੇ ਵੀ ਤੂੜੀ ਜਿਹੜਾ ਜਿੰਦੀ ਵੀ ਕਿਸੇ ਦੀ ਅੱਗ ਜਾਂ ਕਿਸੇ ਦਾ ਨੁਕਸਾਨ ਹੋਇਆ, ਆਣ ਕੇ ਬਾਈ ਜੀ ਤੂੜੀ ਬਣਾ ਕੇ ਲਿਜਾ ਸਕਦਾ, ਠੀਕ ਆ ਸੱਜਣੋ। ਤੇ ਕਰਿਆ ਜੇ ਵੀਡੀਓ ਸ਼ੇਅਰ, ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ। ਇਸ ਤਰ੍ਹਾਂ ਰਲ ਮਿਲ ਕੇ ਆਪਾਂ ਇੱਕ ਦੂਜੇ ਦੀ, ਹਰ ਇੱਕ ਕਿਸਾਨ ਦੀ ਬਾਂਹ ਫੜੀਏ। ਜੇ ਆਪਾਂ ਨਹੀਂ ਇੱਕ ਦੂਜੇ ਦਾ ਸਾਥ ਦੇਵਾਂਗੇ ਤੇ ਕੌਣ ਦਊਗਾ? ਠੀਕ ਹੈ ਸੱਜਣੋ, ਧੰਨਵਾਦ। ਜਿਉਂਦੇ ਵਸਦੇ ਰਹੋ ਮੇਰੇ ਵੀਰ ਜਿਹੜੇ ਵੀ ਕਿਤੇ, ਠੀਕ ਆ ਜੀ। ਤੇ ਵੀਡੀਓ ਕਰਿਆ ਜੀ ਸ਼ੇਅਰ ਵੱਧ ਤੋਂ ਵੱਧ। ਕੀ ਸਹੀ ਗੱਲ ਆ ਕਿ ਨਹੀਂ? ਜਿਹੜਾ ਇੱਕ ਭਾਈਚਾਰਾ ਹੁੰਦਾ ਨਾ, ਮੋਟਰ ਤੇ ਜਾਣਾ, ਬੀਬੀਆਂ ਲੱਸੀ ਦੀ ਚਾਟੀ ਭਰ ਕੇ ਲਿਆਉਣੀ ਤੇ ਚਟਨੀ ਦੇ ਨਾਲ ਹੀ ਜੀ ਵੱਖਰਾ ਨਜ਼ਾਰਾ ਹੁੰਦਾ ਸੀ, ਚਟਨੀ ਦੇ ਨਾਲ ਦਹੀਂ ਖੁੱਲ੍ਹਾ ਹੁੰਦਾ ਸੀ। ਤੇ ਦੁਪਹਿਰ ਵੇਲੇ ਚੌਲ, ਹਨਾ, ਬੀਬੀਆਂ ਸਾਰਾ ਦਿਨ ਲੱਗੀਆਂ ਰਹਿੰਦੀਆਂ ਹੁੰਦੀਆਂ ਸੀ ਤੇ ਕੰਮ ਵੀ ਵਾਧੂ ਕਰਦੀਆਂ ਸੀ, ਹਨਾ। ਤੇ ਅੱਜ ਦਾ ਬਾਈ ਜੀ ਜੇ ਕਿਤੇ ਚਾਰ ਬੰਦੇ ਆਉਂਦੇ ਆ ਤੇ ਬੀਬੀਆਂ ਨੂੰ ਤਾਪ ਚੜ੍ਹ ਜਾਂਦਾ ਵੀ ਰੋਟੀ ਲਾਉਣੀ ਪੈਣੀ ਆ ਨਾ, ਇਹ ਬੜੀ ਵੱਡੀ ਗੱਲ ਆ। ਤੇ ਰੋਟੀ ਪਾਣੀ ਜ਼ਰੂਰ ਇਹਨਾਂ ਨੂੰ ਖਵਾਇਆ ਕਰੋ ਹਰ ਇੱਕ ਮਸ਼ੀਨ ਵਾਲੇ ਨੂੰ, ਕਿਉਂਕਿ ਇਹ ਨਾ ਸੋਚਿਆ ਕਰੋ ਜਿੰਦੇ ਪਹਿਲੇ ਟਾਈਮ ਜਾਂਦੀ ਆ ਜੀ ਉਹਨੂੰ ਰੋਟੀ ਜ਼ਰੂਰ ਖਵਾਉਣੀ ਚਾਹੀਦੀ ਆ। ਸਵੇਰੇ ਪ੍ਰਬੰਧ ਕਰਨਾ ਚਾਹੀਦਾ, ਕਿਉਂਕਿ ਕਈ ਵਾਰ ਵੀਰ ਭੁੱਖੇ ਜਿਹੜੇ ਤੂੜੀ ਤੰਦ ਲਾਉਣ ਵਾਲੇ ਆ ਨਾ, ਇਸ ਤਰ੍ਹਾਂ ਗਾਂਹ ਦੀ ਗਾਂਹ ਚੱਲ ਜਾਂਦਾ ਕੰਮ, ਮੁੜ ਕੇ ਦੋ ਕਿਸੇ ਦੀਆਂ ਬਣਾ ਦੀਆਂ, ਚਾਰ ਕਿਸੇ ਦੀਆਂ ਬਣਾ ਤੀਆਂ। ਤੇ ਇਹ ਗੱਲ ਨਾ ਸੋਚਿਆ ਕਰੋ ਤੇ ਜਿਉਂਦੇ ਵਸਦੇ ਰਹੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ। ਧੰਨਵਾਦ ਮੇਰੇ ਭਰਾ।